ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੁਨੇਹਾ ਦਿੱਤਾ, ਪਰ ਅਸੀਂ ਨਹੀਂ ਸਮਝੇ। ਸਾਨੂੰ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਪਰ ਅਸੀਂ ਅਮਲ ਨਹੀਂ ਕੀਤਾ। ਉੱਦਾਂ ਅਸੀਂ ਗੁਰੂ ਨਾਨਕ ਨਾਮ ਲੇਵਾ ਹਾਂ, ਪਰ ਜੇ ਆਪਾਂ ਇਹਦੇ ਉੱਤੇ ਟਿੱਪਣੀ ਵੱਧ ਕਰਦੇ ਤੇ ਫਿਰ ਕਹਿ ਦਿੰਦੇ ਜੀ ਭਾਵਨਾ ਭੜਕ ਗਈ। ਜਿਹੜੀ ਥਾਂ ਦੇ ਉੱਤੇ ਮੈਂ ਇਸ ਵੇਲੇ ਖੜ੍ਹਾ, ਮੈਨੂੰ ਲੱਗਦਾ ਵੀ ਗੁਰੂ ਨਾਨਕ ਸਾਹਿਬ ਜੀ ਇੱਥੇ ਬਾਰੇ ਸ਼ਾਇਦ ਕਹਿ ਕੇ ਗਏ ਹੋਣ, ਕਿਉਂਕਿ ਅਸੀਂ ਤਾਂ ਪੰਜਾਬੀਆਂ ਨੇ ਕਦੇ ਇਸ ਗੱਲ ਤੇ ਅਮਲ ਹੀ ਨਹੀਂ ਕੀਤਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਪਾਣੀ ਦੀ, ਵਾਤਾਵਰਨ ਦੀ, ਕੁਦਰਤ ਦੀ ਕਦਰ ਕਰਨ ਦੀ ਗੱਲ ਕਹੀ ਸੀ, ਪਰ ਉਹਨਾਂ ਨੇ ਗੋਰਿਆਂ ਨੂੰ ਨਹੀਂ ਸੀ ਕਹੀ। ਉਹਨਾਂ ਨੇ ਬਾਈ ਨੇਮ ਤਾਂ ਬਿਲਕੁਲ ਨਾਂ ਲੈ ਕੇ ਤਾਂ ਕਿਸੇ ਬਾਰੇ ਵੀ ਨਹੀਂ ਗੱਲ ਕਹੀ ਸੀ, ਪਰ ਜਿੱਥੇ ਉਹ ਨਹੀਂ ਆਏ, ਉਹਨਾਂ ਨੇ ਕੁਦਰਤ ਵੀ ਸੰਭਾਲੀ, ਉਹਨਾਂ ਨੇ ਵਾਤਾਵਰਨ ਸੰਭਾਲ ਲਿਆ, ਉਹਨਾਂ ਨੇ ਪਾਣੀ ਸੰਭਾਲ ਲਿਆ। ਨਹੀਂ ਯਕੀਨ ਤਾਂ ਇੱਕ ਵਾਰੀ ਕੈਮਰਾ ਘੁਮਾਉਂਦੇ ਤੇ ਦੇਖ ਲਓ ਵੀ ਭਾਈ ਗੁਰੂ ਨਾਨਕ ਸਾਹਿਬ ਜੀ ਨੇ ਸ਼ਾਇਦ ਇਹਨਾਂ ਚੀਜ਼ਾਂ ਦੇ ਬਾਰੇ ਗੱਲ ਕਹੀ ਹੋਵੇ। ਤੁਹਾਨੂੰ ਲੱਗਦਾ ਵੀ ਕਿਤੇ ਪ੍ਰਦੂਸ਼ਣ ਹੈ? ਤੁਹਾਨੂੰ ਲੱਗਦਾ ਵੀ ਕਿਤੇ ਗੰਦ ਪਾਇਆ ਹੈ ਜਾਂ ਕੋਈ ਗੰਦ ਪਾ ਚੁੱਕਾ ਹੈ ਜਾਂ ਗੰਦ ਪੈ ਰਿਹਾ ਹੈ ਜਾਂ ਕੋਈ ਅਬਲੀਆਂ ਟਬਲੀਆਂ ਛੱਡ ਰਿਹਾ ਹੋਵੇ, ਜਾਂ ਜਿਹੜਾ ਉਹ ਪਾਣੀ ਦੀ ਝੀਲ ਤੁਹਾਨੂੰ ਦਿਸਦੀ ਇੱਕ, ਮੈਂ ਤੁਹਾਨੂੰ ਥੋੜ੍ਹਾ ਨੇੜੇ ਕਰਕੇ ਦਿਖਾਉਣਾ। ਆਹ ਲਓ ਜੀ, ਇੱਥੇ ਅਸੀਂ ਪਿਛਲੇ ਅੱਧੇ ਪੌਣੇ ਘੰਟੇ ਤੋਂ ਵੇਖ ਰਹੇ ਹਾਂ, ਕੋਈ ਆ ਕੇ ਇੱਥੇ ਕੋਈ ਵਿੱਚ ਵੱਟਾ ਸੁੱਟਤਾ, ਵਿੱਚ ਇਹਦੇ ਕੋਈ ਲਿਫਾਫਾ ਸੁੱਟਤਾ। ਸਾਡੇ ਤਾਂ ਪਤਾ ਹੀ ਨਹੀਂ ਕਿਹੜੇ ਕਿਹੜੇ ਇੱਥੇ ਰੱਬ ਨਾਰਾਜ਼ ਆ ਜਿਹੜੇ ਨਾਰੀਅਲ ਪਾਣੀ 'ਚ ਸੁੱਟੇ ਤੋਂ ਖੁਸ਼ ਹੁੰਦੇ ਆ। ਪਤਾ ਨਹੀਂ ਕਿਹੜੇ ਕਿਹੜੇ ਅਸੀਂ ਰੱਬਾਂ ਨੂੰ ਮਨਾਉਣਾ, ਭਗਵਾਨਾਂ ਨੂੰ ਮਨਾਉਣਾ ਵੀ ਭਾਈ ਜੇ ਦਰਖਤ ਦੇ ਆਲੇ ਦੁਆਲੇ ਲਾਲ ਧਾਗਾ ਨਾ ਬੰਨ੍ਹਿਆ ਤਾਂ ਮੰਨਦਾ ਹੀ ਨਹੀਂ ਉਹ। ਸੋ ਇਹ ਹੈ ਜੀ ਕਿ ਅਸੀਂ ਇਸ ਵੇਲੇ ਹੈਗੇ ਜੀ ਕੈਨਬਰਾ ਦੇ ਵਿੱਚ। ਕੈਨਬਰਾ ਆਸਟ੍ਰੇਲੀਆ ਦੀ ਰਾਜਧਾਨੀ, ਜਿਵੇਂ ਕਿ ਭਾਰਤ ਦੀ ਰਾਜਧਾਨੀ ਦਿੱਲੀ ਹੈ। ਇਹ ਜਿਹੜੀ ਥਾਂ, ਇਹਨੂੰ ਆਪਾਂ ਇੱਕ ਵੈਲੀ ਕਹਿ ਲਈਏ ਜਾਂ ਕਹਿ ਲਈਏ 44,000 ਦੇ ਕਰੀਬ ਉਹ ਕਹਿ ਲਈਏ ਵੀ ਬੂਟੇ, ਉਹ ਦਰਖਤ ਜਿਹੜੇ ਕਿ ਇੱਥੋਂ ਅਲੋਪ ਹੋਣ ਦੇ ਕੰਢੇ ਤੇ ਸੀ, ਉਹਨਾਂ ਨੂੰ ਵਸਾਉਣ ਦੇ ਲਈ, ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਸਾਂਭਣ ਦੇ ਲਈ ਇਹ ਥਾਂ ਬਣਾਈ ਗਈ ਆ। ਆਸੇ-ਪਾਸੇ ਤੁਹਾਨੂੰ ਝਾੜੀਆਂ ਦਿਸਦੀਆਂ, ਫਿਰ ਤੁਹਾਨੂੰ ਪਾਣੀ ਦਾ ਸੋਮਾ ਦਿਸਦਾ, ਫਿਰ ਤੁਹਾਨੂੰ ਉੱਚੀਆਂ ਨੀਵੀਆਂ ਥਾਵਾਂ ਦਿਸਦੀਆਂ। ਇੰਨੇ ਸੋਹਣੇ ਦਰਖਤ ਤੇ ਇੰਨੇ ਸੋਹਣੇ ਫੁੱਲ ਆ ਮਗਰਲੇ ਪਾਸੇ ਬਿਲਕੁਲ ਲਾਲ, ਜਿਵੇਂ ਗੁੱਸੇ ਦੇ ਵਿੱਚ ਲਾਲ ਆਏ ਹੁੰਦੇ ਇਹ ਵੀ, ਇਸ ਤਰੀਕੇ ਦੇ ਦਰਖਤ ਆ। ਮੈਂ ਤੁਹਾਨੂੰ ਥੋੜ੍ਹਾ ਨੇੜੇ ਕਰਕੇ ਦਿਖਾਉਣਾ। ਆ ਲਓ ਜੀ, ਇਹ ਬੂਟੇ ਜਿਹੜੇ ਉਹ ਸੱਚੀ ਮੁੱਚੀ ਦੇਖ ਕੇ ਐਂ ਲੱਗਦਾ ਵੀ ਕੁਦਰਤ ਐਸ ਦੀ ਗੱਲ ਕੀਤੀ ਸੀ ਬਾਬੇ ਨਾਨਕ ਨੇ। ਪਰ ਅਸੀਂ ਬਾਬੇ ਨਾਨਕ ਦੇ ਬਾਰੇ ਵੀ ਲੜਾਈ ਪਤਾ ਕੀ ਕਰਦੇ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਕਿਉਂ ਨਹੀਂ ਕਿਹਾ? ਤੂੰ ਬਾਬਾ ਨਾਨਕ ਕਿਵੇਂ ਇਕੱਲਾ ਕਿਹਾ, ਤੂੰ ਕਾਮਰੇਡ ਹੈਗਾ। ਸਾਡੇ ਯੱਬ ਹੀ ਹੋਰ ਆ, ਗੋਰਿਆਂ ਦੇ ਇੰਨੇ ਯੱਬ ਨਹੀਂ ਆ। ਆ ਬਾਈ ਜੀ ਮੇਰੇ ਨਾਲੋਂ ਵੱਧ ਜਾਣਦੇ ਕਿਉਂਕਿ ਕੈਨਬਰਾ ਦੇ ਵਿੱਚ ਰਹਿੰਦੇ ਆ, ਇਹ ਬਹੁਤ ਸੂਝਵਾਨ ਬੰਦੇ ਆ। ਪਰਮਦੀਪ ਬਾਈ ਜੀ, ਬਾਈ ਕੀ ਹਾਲ ਨੇ?
ਬਹੁਤ ਬਹੁਤ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚੋਂ।
ਹਾਂਜੀ।
ਬਾਈ ਜੀ, ਮੈਨੂੰ ਤਾਂ ਚਲੋ ਉਨੀ ਕੁ ਜਾਣਕਾਰੀ ਹੈ ਜਿੰਨੀ ਕੁ ਮੈਂ ਹੁਣ ਦੇਖੀ ਆ।
ਹਾਂਜੀ।
ਤੁਸੀਂ ਮਾੜਾ ਜਿਹਾ ਹੋਰ ਵੱਧ ਸਮਝਾਓ ਸਾਡੇ ਪੰਜਾਬੀਆਂ ਨੂੰ, ਤੁਲਨਾ ਕਰ ਕਰਕੇ ਦੱਸਿਓ, ਸ਼ਾਇਦ ਕਿਸੇ ਨਾ ਕਿਸੇ ਦੇ ਗੱਲ ਲੜ ਜੇ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਬਾ ਨਾਨਕ ਜੀ ਦੀ ਗੱਲ ਤੁਰੀ ਆ ਤਾਂ ਜਪਜੀ ਸਾਹਿਬ ਦੇ ਵਿੱਚ ਅਸੀਂ ਪੜ੍ਹਦੇ ਹਾਂ ਰੋਜ਼, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ।
ਹਾਂ।
ਤੇ ਮੈਨੂੰ ਲੱਗਦਾ ਵੀ ਕੁਦਰਤ ਦੀ ਜਿਹੜੀ ਮਹਿਮਾ, ਜੋ ਪੈਨੋਰਾਮਾ ਤੁਸੀਂ ਇੱਥੇ ਦੇਖੋਗੇ, ਜਿਹੜੀ ਮਰਜ਼ੀ ਤੁਸੀਂ ਸੜਕ ਫੜ ਲਓ, ਜਿਹੜੇ ਮਰਜ਼ੀ ਤੁਸੀਂ ਸਬਰਬ ਵੱਲ ਨੂੰ ਚਲੇ ਜਾਓ, ਕੈਨਬਰਾ ਦਾ ਤੁਹਾਨੂੰ ਆਹੀ ਨਜ਼ਾਰਾ, ਆਹੀ ਪਹਾੜੀਆਂ, ਆਹੀ ਦਰਖਤ, ਆਹ ਸਾਰਾ ਕੁਝ ਹਰ ਪਾਸੇ ਦਿਖਣਾ। ਜਿੱਥੇ ਆਪਾਂ ਖੜੇ ਆ, ਇਹਨੂੰ ਕਹਿੰਦੇ ਆ ਜੀ ਨੈਸ਼ਨਲ ਆਰਬੋਰੇਟਮ ਕੈਨਬਰਾ।
ਅੱਛਾ।
ਇਸ ਜਗ੍ਹਾ ਦੇ ਉੱਪਰ ਜਿਵੇਂ ਤੁਸੀਂ ਬਿਲਕੁਲ ਸਹੀ ਕਿਹਾ ਜੀ, 44,000 ਤਾਂ ਜਿਹੜੇ ਇੰਡੇਂਜਰਡ, ਜਿਨ੍ਹਾਂ ਦੇ ਖਤਮ ਹੋਣ ਦੀ ਤਾਦਾਦ ਦੇ ਕਗਾਰ ਦੇ ਉੱਪਰ ਕਹਿ ਦਿੰਦੇ ਆਪਾਂ ਸੀਗੇ, ਉਹਨਾਂ ਨੂੰ ਬਚਾਉਣ ਵਾਸਤੇ ਨਾਲ ਦੀ ਨਾਲ ਦੁਨੀਆ ਭਰ ਤੋਂ ਲਿਆ ਕੇ ਇੱਥੇ ਜੀ ਮੈਨੂੰ ਲੱਗਦਾ 1 ਮਿਲੀਅਨ ਦੇ ਕਰੀਬ ਬੂਟੇ ਜਿਹੜੇ, ਦਰਖਤ ਜਿਹੜੇ ਲਾਏ ਗਏ ਆ। ਆਹ ਸਾਰਾ ਤਾਮਾ ਝਾਮਾ ਜਿਹੜਾ ਤੁਸੀਂ ਸੱਜੇ ਖੱਬੇ ਦੇਖ ਰਹੇ ਆ, ਇੱਥੋਂ ਤੁਸੀਂ ਕਾਰ ਪਾਰਕ ਵੀ ਦੇਖਿਆ ਵੀ ਸੋਮਵਾਰ ਦਾ ਦਿਨ ਆ, ਕਾਰ ਪਾਰਕ ਸਾਰਾ ਭਰਿਆ ਹੋਇਆ, ਤਿੰਨ ਚਾਰ ਅਲੱਗ-ਅਲੱਗ ਲੇਨਾਂ ਨੇ, ਸਾਰੀਆਂ ਭਰੀਆਂ ਹੋਈਆਂ ਨੇ। ਇੱਥੇ ਲੋਕ ਕੁਦਰਤ ਨੂੰ ਇੰਨਾ ਕੁ ਪਿਆਰ ਕਰਦੇ ਆ ਕਿ ਆ ਕੇ ਜਿਹੜਾ ਬੰਦਾ ਕੈਨਬਰਾ ਵਿਜ਼ਿਟ ਕਰੂਗਾ, ਉਹ ਇਸ ਜਗ੍ਹਾ ਤੇ ਆਊਗਾ ਹੀ ਆਊਗਾ ਜੀ।
ਵਾਹ ਵਾਹ।
ਆ ਇੱਥੇ ਆਉਣਾ ਤੇ ਆ ਕੇ ਜਿੰਨੀ ਵੀ ਇੱਥੇ ਬੌਨਜ਼ਾਈ ਦੀ ਆਪਾਂ ਦੇਖੀ ਹੈ, ਕੋਈ 100 ਸਾਲ ਪੁਰਾਣਾ, 150 ਸਾਲ ਪੁਰਾਣਾ, ਇਹ ਲੋਨ ਤੇ ਦਿੰਦੇ ਆ। ਜਿਹੜੇ ਵੋਲੰਟੀਅਰਸ ਹੈ, ਇਹ ਉਹ ਲੋਕ ਹੈ ਜਿਹੜੇ ਹੁਣ ਕੰਮਾਂ ਤੋਂ ਰਿਟਾਇਰ ਹੋ ਚੁੱਕੇ ਆ। ਇੱਥੇ ਆ ਕੇ ਇਹਨਾਂ ਦੀਆਂ ਸ਼ਿਫਟ, ਜਿਵੇਂ ਰੋਸਟਰ ਹੁੰਦਾ ਕੰਮ ਦਾ ਕਿ 9 ਤੋਂ 5 ਤੇਰੀ ਆ, ਸੌਰੀ, 12 ਤੋਂ 4 ਤੇਰੀ ਆ, 4-4 ਘੰਟੇ, 5-5 ਘੰਟੇ, ਜਿਹੜਾ ਜਿੰਨੇ ਲਾ ਸਕਦਾ, ਪ੍ਰੋਪਰ ਤਰੀਕੇ ਦੇ ਨਾਲ ਉਹ ਰੋਸਟਰ ਬਣ ਕੇ ਇੱਥੇ ਸ਼ਿਫਟਾਂ ਲੱਗਦੀਆਂ। ਉਵੇਂ ਹੀ ਕੰਮ ਤੋਂ ਬ੍ਰੇਕ ਜਿਵੇਂ ਮਿਲਦੀ ਆ, ਉਵੇਂ ਬ੍ਰੇਕ ਮਿਲਦੀ ਆ। ਪਰ ਇਹ ਵਲੰਟਰੀ ਕਹਿ ਦਿੰਦੇ ਆ ਇਹਨੂੰ, ਜਿਵੇਂ ਆਪਾਂ ਸੇਵਾਦਾਰ ਕਹਿੰਦੇ ਆ।
ਸੇਵਾ ਭਾਵਨਾ।
ਇਹ ਸਮਾਜ ਸੇਵਾ ਜਿਹੜੀ ਆ, ਉਹ ਇਸ ਰੂਪ ਦੇ ਵਿੱਚ ਕਰਦੇ ਆ ਜੀ। ਉਹ ਵਲੰਟੀਅਰਸ ਹੀ ਇਹਨਾਂ ਦੀ ਦੇਖਭਾਲ ਕਰਦੇ ਆ।
ਬਾਈ, ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿੰਦੇ ਹੋ?
ਮੈਂ 2013 ਤੋਂ ਜੀ।
2013 ਤੋਂ ਲੈ ਕੇ ਹੁਣ ਤੱਕ, ਮਤਲਬ 12 ਵਰ੍ਹਿਆਂ ਦੇ ਵਿੱਚ ਤੁਸੀਂ ਇਸ ਥਾਂ ਦੇ ਉੱਤੇ ਕਿੰਨੀ ਕੁ ਵਾਰ ਆਏ ਹੋ?
ਅਸੀਂ ਤਾਂ ਜੀ ਗਾਹੇ ਬਗਾਹੇ, ਜਦੋਂ ਵੀ ਕਹਿ ਲਓ ਕੰਮ ਤੋਂ ਛੁੱਟੀ ਮਿਲਦੀ ਆ, ਬੱਚਿਆਂ ਨੂੰ ਲੈ ਕੇ ਵੀ ਆ ਜਾਈਦਾ। ਤੇ ਮੋਸਟਲੀ ਲੋਕ ਕੀ ਕਰਦੇ ਆ, ਜਿਹੜੇ ਇੱਥੇ ਸਿਟੀ ਦੇ ਵਿੱਚ ਕੰਮ ਕਰਦੇ ਆ, ਜਿਨ੍ਹਾਂ ਕੋਲ ਘੰਟੇ ਦੀ ਬ੍ਰੇਕ ਹੁੰਦੀ ਆ, ਉਹ ਆਪਣੇ ਜੌਗਰ ਸ਼ੂਜ਼ ਪਾ ਕੇ, ਸਪੋਰਟ ਸ਼ੂਜ਼ ਪਾ ਕੇ ਉਹ ਇੱਥੇ ਆ ਕੇ ਜੌਗਿੰਗ ਕਰਕੇ ਜਾਂਦੇ ਆ। ਜਿਹੜੇ ਸਾਈਕਲਿਸਟ ਆ, ਇੱਥੇ ਸਾਈਕਲਿੰਗ ਨੂੰ ਬਹੁਤ ਜ਼ਿਆਦਾ ਕਹਿ ਲਓ ਵੀ ਲੋਕ ਪਸੰਦ ਕਰਦੇ ਆ।
ਤੁਸੀਂ ਕਦੇ ਕਿਸੇ ਨੂੰ ਵੇਖਿਆ ਵੀ ਇੱਥੇ ਕੁਹਾੜਾ ਮੋਢੇ ਤੇ ਰੱਖ ਕੇ ਤੁਰਿਆ ਫਿਰਦਾ ਹੋਵੇ ਬੰਦਾ?
ਨਹੀਂ, ਨਹੀਂ।
ਅੱਜ ਮੈਂ ਤਾਂ ਨਾ ਦੋ ਤਿੰਨ ਬੋਹੜ ਚੱਕ ਦੇਣੇ ਆ?
ਨਹੀਂ, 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 ਇੱਥੇ ਆਪ ਮੁਹਾਰੇ ਤੁਸੀਂ ਕੁਝ ਨਹੀਂ ਕਰ ਸਕਦੇ ਜੀ। ਈਵਨ ਇਸ ਚੀਜ਼ ਦੇ ਉੱਪਰ ਵੀ ਥੋੜਾ ਜਿਹਾ ਪਿੱਛੇ ਆਪਾਂ ਜਾਈਏ ਤਾਂ ਇੱਕ ਪਟੀਸ਼ਨ ਵੀ ਹੁਣ ਪਾਈ ਗਈ ਆ ਵੀ ਘੱਟੋ ਘੱਟ ਜਿਹੜੇ ਦਰਖਤ ਸਾਡੇ ਘਰਾਂ ਦੇ ਉੱਪਰ ਗਿਰਨ ਵਾਲੇ ਆ, ਉਹਨਾਂ ਨੂੰ ਤਾਂ ਕੱਟਣ ਦੀ ਪਰਮਿਸ਼ਨ ਦੇ ਦਿਓ।
ਅੱਛਾ।
ਤੁਸੀਂ ਐ ਕਿਸੇ ਚੀਜ਼ ਨੂੰ ਹੱਥ ਨਹੀਂ ਲਾ ਸਕਦੇ ਜੀ ਬਿਨਾਂ ਕਾਉਂਸਲ ਦੀ ਪਰਮਿਸ਼ਨ ਦੇ। ਹਾਂਜੀ, ਕਿਉਂਕਿ ਦਰਖਤ ਜਿਹੜੇ ਆ, ਇਹ ਹੀ ਸਾਡੀ ਜਿਹੜੀ ਆਸਟ੍ਰੇਲੀਆ ਦੀ ਖੂਬਸੂਰਤੀ ਆ, ਜਿਹੜੀ ਕੁਦਰਤ ਆ, ਇੱਥੋਂ ਦੀ ਹਵਾ ਜਿਹੜੀ ਆ, ਉਹ ਦੁਨੀਆ ਦੇ ਵਿੱਚ ਪਿਓਰੈਸਟ ਹੈ ਜੀ।
ਤੁਸੀਂ ਇੱਥੇ ਵਿਚਰਦੇ ਹੋ ਲੋਕਾਂ ਦੇ ਵਿੱਚ, ਚਲੋ ਬਾਕੀ ਵੀ ਬਹੁਤ ਭੈਣਾਂ ਵੀਰ ਵਿਚਰਦੇ ਆ।
ਜੀ।
ਗੋਰੇ ਆਪਣੇ ਜਿੰਨੇ, ਪੰਜਾਬੀਆਂ ਜਿੰਨੇ ਧਾਰਮਿਕ ਹੈਗੇ ਕਿ ਨਹੀਂ ਹੈਗੇ? ਉੱਦਾਂ ਆਪਣੇ ਜਿੰਨੇ ਆ, ਵੱਧ ਆ ਜਾਂ ਘੱਟ ਆ ਤੁਹਾਡੇ ਖਿਆਲ 'ਚ?
ਮੈਨੂੰ ਲੱਗਦਾ ਜੀ
ਜਨੂੰਨੀ ਧਾਰਮਿਕ।
ਅਸੀਂ ਜਿਹੜੀ ਪੂਜਾ ਕਰਦੇ ਆ, ਸਾਡੇ ਧਰਮ ਹੋਰ ਤਰੀਕੇ ਦੇ ਆ। ਇਹਨਾਂ ਦੇ ਜਿਹੜੀ ਰਿਲੀਜੀਅਸਲੀ ਚੀਜ਼ਾਂ ਇਹ ਕਰਦੇ ਆ, ਹਨਾ, ਜਿਵੇਂ ਕੁਦਰਤ ਹੋ ਗਈ, ਇਹਦੀ ਪੂਜਾ ਜ਼ਿਆਦਾ ਕਰਦੇ ਆ। ਗਗਨ ਮਹਿ ਥਾਲ ਰਾਵ ਚੰਦ ਦੀਪਕ।
ਅਸੀਂ ਫੋਟੋ ਪੂਜਾ ਵੱਧ ਕਰਦੇ ਹਾਂ।
ਹਾਂਜੀ, ਗੁਰੂ ਸਾਹਿਬ ਨੇ ਆਰਤੀ ਕਿੱਡੀ ਸੋਹਣੀ ਰਚਾਈ ਆ। ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਆਹ ਜਿਹੜਾ ਨਾਲ ਨਾਲ ਤੁਹਾਡੇ ਚੱਲ ਰਿਹਾ ਸੱਜੇ ਖੱਬੇ, ਜੇ ਤੁਸੀਂ ਰਾਤ ਦਾ ਨਜ਼ਾਰਾ ਦੇਖੋ ਕੁਝ ਹੋਰ ਆ, ਸਵੇਰ ਦਾ ਕੈਨਬਰਾ ਦਾ ਕੁਝ ਹੋਰ ਆ, ਦੁਪਹਿਰ ਦਾ ਕੁਝ ਹੋਰ ਆ ਜੀ। ਕਈ ਵਾਰੀ ਅਸੀਂ ਇੱਕ ਦਿਨ 'ਚ ਤਿੰਨ ਤਿੰਨ ਮੌਸਮ ਵੀ ਦੇਖ ਲੈਂਦੇ ਆ।
ਅੱਛਾ।
ਪਰ ਤੁਸੀਂ ਉਹੀ ਆਰਤੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਆ ਨਾ, ਉਹ ਤੁਹਾਡੇ ਦਿਮਾਗ 'ਚ ਨਾ ਘੁੰਮੀ ਤਾਂ ਮੈਂ ਕਹਿੰਦਾ ਵੀ।
ਮੈਨੂੰ ਨਾ ਵੈਸੇ ਗੱਲ ਕੌੜੀ ਲੱਗਣੀ ਆ, ਐਵੇਂ ਅੱਜ ਕੱਲ੍ਹ ਤਾਂ ਧਰਮ ਦਾ ਨਾ ਕੋਈ ਵਿਵਾਦ ਛਿੜ ਜਾਂਦਾ ਐਵੇਂ ਬਿਨਾਂ ਗੱਲੋਂ ਹੀ, ਵੀ ਭੂੰਡਾਂ ਦੀ ਖੱਖਰ ਵਾਲੀ ਗੱਲ ਬਣ ਜਾਂਦੀ ਆ।
ਹਾਂਜੀ ਜੀ ਜੀ
ਪਰ ਮੈਨੂੰ ਕਦੇ ਕਦੇ ਲੱਗਦਾ ਬਾਈ ਜੀ, ਅਸਲ ਸਿੱਖ ਹੀ ਉਹ ਲੋਕ ਰਹਿ ਗਏ ਜਿਹੜੇ ਆਹ ਕੁਦਰਤ ਨੂੰ ਬਚਾਉਂਦੇ ਆ।
ਜੀ।
ਤੇ ਮੈਨੂੰ ਅਸਲ ਸਿੱਖਾਂ ਵਰਗੇ ਤਾਂ ਮੈਨੂੰ ਇਹ ਲੱਗਦੇ ਆ, ਜਿਹੜਾ ਬੰਦਾ ਦਰਖਤ ਵੱਢਦਾ, ਜਿਹੜਾ ਬੰਦਾ ਪਾਣੀ ਪਲੀਤ ਕਰਦਾ, ਜਿਹੜਾ ਬੰਦਾ ਵਾਤਾਵਰਨ ਦੇ ਵਿੱਚ ਜ਼ਹਿਰਾਂ ਘੋਲਦਾ, ਭਾਵੇਂ ਮੈਂ ਹੀ ਹੋਵਾਂ, ਮੈਂ ਕਾਹਦਾ ਸਿੱਖ?
ਹੂੰ ਜੀ, ਇਹ
ਗੁਰੂ ਨਾਨਕ ਨਾਮ ਲੇਵਾ ਹੋਣ ਦੇ ਅਰਥ ਕਈ ਆ।
ਬਿਲਕੁਲ ਜੀ
ਅਸੀਂ ਤਾਂ ਇਹੀ ਸਮਝਾਈ ਜਾਂਦੇ ਆ, ਤੂੰ ਐ ਨਹੀਂ ਕਿਹਾ, ਤੂੰ ਪੱਗ ਨਹੀਂ ਐ ਬੰਨੀ, ਤੇਰਾ ਫਰਜ਼ ਆ ਬਣਦੇ ਆ।
ਜੀ,
ਅਸੀਂ ਸਮਝਾਉਣ 'ਚ ਲੱਗੇ ਰਹੇ, ਇਹ ਸਮਝ ਕੇ ਕੰਮ ਤੇ ਲੱਗ ਗਏ।
ਸਮਝੇ। ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ।
ਐਂ ਆ।
ਇੱਕ ਤੁਹਾਨੂੰ ਮੈਂ ਹੋਰ ਬੜੀ ਕਮਾਲ ਦੀ ਗੱਲ ਦੱਸਦਾ, ਇੱਥੇ ਆ ਕੇ ਮੈਨੂੰ ਬੜੀ ਮਹਿਸੂਸ ਹੋਈ। ਇੱਕ ਤਾਂ ਜਿਹੜੀਆਂ ਚਿੜੀਆਂ ਆਪਣੇ 5 ਰੁਪਈਏ ਦੇ ਨੋਟ ਤੇ ਹੁੰਦੀਆਂ ਸੀ, ਤੁਹਾਨੂੰ ਉਹ ਚਿੜੀਆਂ ਵੀ ਇੱਥੇ ਮਿਲਣਗੀਆਂ।
ਹੂੰ
ਇੱਥੇ ਬਾਕੀ ਜਿਹੜੇ ਕਬੂਤਰ ਕਾਂ ਹੋਰ, ਜੇ ਤੁਸੀਂ ਬਾਹਰ ਬੈਠ ਕੇ ਕਿਤੇ ਖਾਣਾ ਖਾਂਦੇ ਹੋ, ਉਹ ਤੁਹਾਡੇ ਕੋਲ ਆ ਕੇ ਤੁਹਾਡੇ ਵਿੱਚ ਫਿਰੀ ਜਾਣਗੇ।
ਹੂੰ ਹੂੰ
ਕੁਦਰਤ ਇੱਥੇ ਡਰਦੀ ਨਹੀਂ ਬੰਦੇ ਤੋਂ, ਇੰਨਾ ਕੁ ਕਲੋਜ਼ ਜਿਹੜੀ ਆ ਉੱਥੇ ਸਾਡੇ ਕੋਲ ਮੈਂ ਕਦੇ ਦੇਖਿਆ ਨਹੀਂ ਵੀ ਬਹੁਤਾ।
ਹੂੰ
ਦੇਖੋ ਖੇਤਾਂ 'ਚ ਹੁੰਦਾ ਵੀ ਖੇਤਾਂ 'ਚ ਲੋਕ ਕਹਿ ਲਓ ਕਿ ਆਉਂਦੇ ਆ, ਖੇਤਾਂ ਦੇ ਵਿੱਚ ਤੁਹਾਡੇ ਕੋਲ ਜਾਨਵਰ ਆ ਜਾਂਦੇ ਆ, ਪਰ ਸ਼ਹਿਰਾਂ ਦੇ ਵਿੱਚ ਇਹ ਨਜ਼ਾਰਾ ਜਿਹੜਾ ਤੁਸੀਂ ਇੱਥੇ ਕੈਨਬਰਾ 'ਚ ਦੇਖ ਸਕਦੇ ਹੋ, ਸਿਡਨੀ 'ਚ ਦੇਖ ਸਕਦੇ ਹੋ, ਮੋਸਟਲੀ ਸ਼ਹਿਰਾਂ ਦੇ ਵਿੱਚ ਇਹ ਹੈਗਾ।
ਹੂੰ ਹੂੰ ਹੂੰ
ਤੁਹਾਡੇ ਕੋਲ ਟੇਬਲ 'ਤੇ ਤੁਸੀਂ ਖਾਣਾ ਖਾ ਰਹੇ ਹੋ, ਤੁਹਾਡੇ ਕੋਲ ਆ ਕੇ ਪੰਛੀ ਖੜ੍ਹ ਜਾਊਗਾ।
ਹਾਂ।
ਵੈਸੇ ਅਸੀਂ ਕਹਿ ਦਿੰਦੇ ਆ ਵੀ ਇਹ ਨਾਸਤਿਕ ਆ, ਵੈਸੇ ਕਹਿ ਦਿੰਦੇ ਆ ਵੀ ਇਹ ਮਾਸਾਹਾਰੀ ਲੋਕ ਆ, ਪਰ ਦੇਖੋ ਕੁਦਰਤ ਐਦਾਂ ਦੀ ਉਹ ਆ ਕਿ ਅਸੀਂ ਇਹ ਕੁਦਰਤ ਨੂੰ ਸਾਂਭ ਰਹੇ ਆ, ਜਾਂ ਅਸੀਂ ਵੀ ਹੁਣ ਇਹਦਾ ਹੀ ਹਿੱਸਾ ਜੀ।
ਹੂੰ
ਅਸੀਂ ਕੁਦਰਤ ਨੂੰ ਸਾਂਭਦੇ ਹਾਂ ਤਾਂ ਕੁਦਰਤ ਸਾਨੂੰ ਵੀ ਓਨਾ ਹੀ ਪਿਆਰ ਕਰਦੀ ਆ
ਮੈਨੂੰ ਤਾਂ ਬਾਈ ਜੀ ਉਹਦਾ ਬਹੁਤ ਦੁੱਖ ਹੁੰਦਾ, ਮੈਂ ਬਹੁਤ ਸਤਿਕਾਰ ਕਰਦਾ ਦਸਤਾਰ ਦਾ, ਹਰ ਧਰਮ ਦਾ ਬਹੁਤ ਸਤਿਕਾਰ ਕਰਦਾ, ਤੇ ਮੈਂ ਜਨੂਨੀ ਕਿਸੇ ਵੀ ਧਰਮ ਪ੍ਰਤੀ ਨਹੀਂ।
ਜੀ। ਜੀ
ਮੈਂ ਹਮੇਸ਼ਾ ਇਹ ਗੱਲ ਕਹਿਣਾ, ਇੰਨਾ ਕੱਟੜ ਵੀ ਨਹੀਂ ਕਿਸੇ ਵੀ ਧਰਮ ਪ੍ਰਤੀ, ਪਰ ਸਾਰੇ ਹੀ ਧਰਮ ਸਤਿਕਾਰਯੋਗ ਆ।
ਹੂੰ ਬਿਲਕੁਲ ਨਹੀਂ ਜੀ, ਬਿਲਕੁਲ
ਪਰ ਮੈਂ ਕਹਿਣਾ ਹੁੰਦਾ ਵੀ ਸਾਡੇ ਤਾਂ ਉੱਥੇ ਰਹਿ ਹੀ ਦੇਈ ਜਾਂਦੇ ਆ ਬਈ ਇਹਨੇ ਪੱਗ 'ਚ ਸਿਰ ਫਸਾਇਆ, ਇਹ ਫਲਾਣੀ ਸੰਪਰਦਾ ਨੂੰ ਨਹੀਂ ਮੰਨਦਾ, ਇਹ ਫਲਾਣਾ ਨੂੰ ਨਹੀਂ ਕਰਦਾ। ਤੁਸੀਂ ਜਿਹੜੀ ਮਰਜ਼ੀ ਸੰਪਰਦਾ ਦੇ ਹੋਵੋ, ਤੁਸੀਂ ਜੋ ਮਰਜ਼ੀ ਹੋ, ਜਿਹੜੀ ਮਰਜ਼ੀ ਜਥੇਬੰਦੀ ਦੇ ਹੋਵੋ, ਪਰ ਕੁਦਰਤ ਤਾਂ ਕੁਦਰਤ ਆ ਨਾ, ਕੁਦਰਤ ਦੀ ਜਥੇਬੰਦੀ ਥੋੜ੍ਹੀ ਹੈ ਕੋਈ।
ਜੀ, ਬਿਲਕੁਲ ਜੀ, ਬਿਲਕੁਲ ਜੀ,
ਇਹ ਗੱਲ ਬੜੀ ਮਹੱਤਵਪੂਰਨ ਆ ਬਾਈ ਜੀ। ਜੇ ਕਿਤੇ ਆਪਣੇ ਉੱਥੇ ਪੰਜਾਬ ਦੇ ਵਿੱਚ ਹੋਵੇ ਇਹ, ਹੁਣ ਗੁੱਸਾ ਨਾ ਕਰਿਓ ਵੀ ਲੈ 4 ਦਿਨ ਬਾਹਰ ਗਿਆ ਤੇ ਹੁਣ ਦੇਖੋ ਚੱਕਵੀਆਂ ਗੱਲਾਂ ਕਰਦਾ, ਪਰ ਜੇ ਆਪਣੇ ਇੱਥੇ ਇੰਨੀ ਸੋਹਣਾ ਦ੍ਰਿਸ਼ ਹੋਵੇ, ਇੱਥੇ ਕੁੱਤੇ ਫਿਰਦੇ ਹੋਣ, ਵਿੱਚੇ ਕੱਟੀ ਵੱਛੀ ਤੁਰੀ ਫਿਰਦੀ ਹੋਵੇ, ਇੱਥੇ ਆਸ਼ਕਾਂ ਦੇ ਟੋਲੇ ਫਿਰਦੇ ਹੋਣ, ਇੱਥੇ ਦਰਖਤਾਂ ਦੇ ਉੱਤੇ ਪ੍ਰੀਤੀ ਤੇ ਸੁਮਨ ਤੇ ਪਤਾ ਨਹੀਂ ਕੀ ਕੀ ਅਮਨ ਨਾਲ ਲਿਖੀ ਜਾਂਦੇ ਹੋਣ ਆਪਦੇ, ਇੱਥੇ ਮੂਤੀ ਜਾਂਦੇ ਹੋਣ, ਇੱਥੇ ਹੀ ਖਾਈ ਜਾਂਦੇ ਹੋਣ, ਇੱਥੇ ਹੀ ਰੇਹੜੀ ਤੇ ਗੋਲ ਗੱਪੇ ਚੱਲੀ ਜਾਂਦੇ ਹੋਣ, ਆਹ ਜਿਹੜੀ ਵੈਲੀ, ਆਹ ਜਿਹੜਾ ਥਾਂ, ਮੇਰਾ ਖਿਆਲ ਆ ਵੀ ਹਫ਼ਤੇ ਦੇ ਵਿੱਚ ਬੇੜਾ ਗਰਕ ਕਰ ਦਿਆਂਗੇ ਆਪਾਂ।
ਹੂੰ ਜੀ ਜੀ।
ਬਿਲਕੁਲ ਜੀ, ਇੱਥੇ ਕੀ ਆ, ਇੱਕ ਕਹਿ ਦਿੰਦੇ ਆ RID ਕਿ ਰਿਪੋਰਟ ਇਲੀਗਲ ਡੰਪਿੰਗ। ਜੇ ਕੋਈ ਦੇਖੋ ਭਾਂਤ ਭਾਂਤ ਦੀ ਨਸਲ ਇੱਥੇ ਵੀ ਆਈ ਹੋਈ ਆ, ਪਰ ਇੱਥੇ ਕੀ ਆ, RID ਕੀ ਆ ਕਿ ਤੁਸੀਂ ਉਸ ਨੰਬਰ ਦੇ ਉੱਪਰ ਜੇ ਫੋਟੋ ਖਿੱਚ ਕੇ ਭੇਜਤੀ, ਚਾਹੇ ਉਹ ਕਾਰ 'ਚੋਂ ਕੋਈ ਕੂੜਾ ਸਿੱਟਦਾ ਮਿਲ ਗਿਆ, ਚਾਹੇ ਕੋਈ ਬਾਹਰ ਕੋਈ ਕੂੜਾ ਸਿੱਟਦਾ ਮਿਲ ਗਿਆ, ਉਹਨਾਂ ਨੇ ਉਹਦੀ ਨਿਸ਼ਾਨਦੇਹੀ ਕਰਕੇ ਗੱਡੀ ਦੀ ਉਹਨਾਂ ਦੇ ਘਰੇ ਜੁਰਮਾਨਾ ਭੇਜਣਾ ਵੀ ਆ ਤੂੰ ਫਲਾਣੀ ਫਲਾਣੀ ਜਗ੍ਹਾ ਜਿਹੜਾ ਸਿੱਟਿਆ ਸੀ, ਸਾਨੂੰ ਚੱਕਣਾ ਪਿਆ, ਆ ਇੰਨਾ ਇਹਦਾ ਖਰਚਾ ਹੋਇਆ।
ਹਾਂ।
ਉਹ ਖਰਚਾ ਜੀ 10-20 ਦੇ ਵਿੱਚ ਨਹੀਂ ਹੁੰਦਾ, ਉਹ ਸੈਂਕੜਿਆਂ ਦੇ ਵਿੱਚ ਫਿਰ ਪਾਉਂਦੇ ਆ। ਤੇ ਚੰਗੀ ਤਰ੍ਹਾਂ ਜਿਹੜਾ ਬੰਦੇ ਨੂੰ ਸਬਕ ਮਿਲ ਜਾਂਦਾ ਵੀ ਅਸੀਂ ਆਹ ਦੁਬਾਰਾ ਨਹੀਂ ਹੁਣ ਕਰਨਾ। ਇਹ RID ਜਿਹੜੀ ਆ, ਰਿਪੋਰਟ ਇਲੀਗਲ ਡੰਪਿੰਗ, ਇਹ ਇੱਥੇ ਦੇ ਕਹਿ ਲਓ ਕਿ ਲੋਕਾਂ ਦੇ ਲਈ ਇੱਕ ਸਹੂਲਤ ਆ। ਇਹ ਕੋਈ ਆਪਾਂ ਕਹਿ ਦਈਏ ਵੀ ਉਹ ਨਹੀਂ ਹੈ ਕਿ ਵੀ ਕਿਸੇ ਨੂੰ ਡੰਡ ਆ ਜਾਂ ਹੋਰ ਆ, ਪਰ ਸੌਂਕਾ ਸਾਡੇ ਲਈ ਇਹ ਚੰਗੀ ਚੀਜ਼ ਆ ਕਿ ਜੇ ਤੁਸੀਂ ਇੱਕ ਰਿਪੋਰਟ ਕਰਦੇ ਆ ਵੀ ਆਹ ਬੰਦੇ ਨੇ ਆਹ ਚੀਜ਼ ਗਲਤ ਕੀਤੀ ਆ, ਉਹਦੀ ਪੁਖਤਾ ਵੀਡੀਓ ਜਾਂ ਫੋਟੋ ਤੁਸੀਂ ਪਾਉਂਦੇ ਆ, ਉਸ ਬੰਦੇ ਨੂੰ ਬਕਾਇਦਾ ਉਹਦਾ ਜੁਰਮਾਨਾ ਜਿਹੜਾ ਉਹ ਭੇਜਿਆ ਜਾਂਦਾ ਜੀ।
ਇੱਕ ਨਾ ਬਾਈ ਜੀ, ਮੈਂ ਹੁਣ ਵੇਖੀ ਜਾਣਾ ਜਿਹੜੇ ਆ ਗੋਰੇ ਬੈਠੇ ਆ ਤੇ ਜਾਂ ਕੋਈ ਹੋਰ ਵੀ ਬੈਠੇ ਆ, ਮੈਂ ਨਾ ਕਾਫੀ ਦੇਰ ਤੋਂ ਦੂਰ ਖੜਾ ਵੀ ਇਹਨਾਂ ਦੇ ਹੱਥਾਂ ਵੱਲ ਵੇਖੀ ਜਾਂਦਾ ਵੀ ਇਹ ਘਾਹ ਕਿੰਨਾ ਕੁ ਪੱਟਦੇ ਆ।
ਜੀ, ਹਾਂਜੀ, ਹਾਂਜੀ, ਹਾਂਜੀ
ਹੁਣ ਜੇ ਕਿਤੇ ਅਸੀਂ ਬੈਠੇ ਹੋ ਗਏ, ਅਸੀਂ ਤਾਂ ਆਲੇ ਦੁਆਲੇ 2-2 ਫੁੱਟ ਇੰਨਾ ਘਾਹ ਦਾ ਬੇੜਾ ਗਰਕ ਕਰਦੇ, ਓਨਾ ਬੱਕਰੀ ਨਹੀਂ ਖਾਂਦੀ ਜਿੰਨਾ ਅਸੀਂ ਪੱਟ ਪੱਟ ਕੇ ਢੇਰੀਆਂ ਲਾ ਦਿੰਦੇ ਆ।
ਜੀ,
ਮਤਲਬ ਸਾਡੇ ਹੱਥ ਟਿਕਦੇ ਹੀ ਨਹੀਂ। ਤੁਸੀਂ ਦੇਖਿਓ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿੱਥੋਂ ਤੱਕ ਮਨੁੱਖ ਦਾ ਹੱਥ ਪਹੁੰਚਦਾ ਉੱਥੋਂ ਤੱਕ ਦਰਖਤ ਦੇ ਪੱਤਾ ਹੀ ਨਹੀਂ ਹੁੰਦਾਗਾ।
ਹਾਂਜੀ,
ਮਤਲਬ ਸਾਨੂੰ ਟਿਕਾ ਹੈ ਨਹੀਂਗਾ। ਅਸੀਂ ਦਰਖਤ ਵੱਢ ਕੇ ਤੇ ਗਮਲੇ 'ਚ ਮਨੀ ਪਲਾਂਟ ਲਾ ਕੇ ਕਹਿਣਗੇ ਜੀ ਹੁਣ ਆਮਦਨ 'ਚ ਵਾਧਾ ਹੋਊਗਾ।
ਹਾਂਜੀ,
ਉਹ ਯਾਰ ਕੁਦਰਤ ਦਾ ਤੁਸੀਂ ਘਾਣ ਕਰਤਾ ਤੇ ਵੱਢ ਕੇ ਬੋਹੜ ਤੇ ਪੱਟ ਕੇ ਤੁਸੀਂ ਟਾਹਲੀ ਤੇ ਪੱਟ ਕੇ ਨਿੰਮ ਕਹਿੰਦੇ ਨੇ ਮੈਂ ਗਮਲੇ 'ਚ ਮਨੀ ਪਲਾਂਟ ਲਾ ਲਿਆ।
ਹਾਂਜੀ, ਬਿਲਕੁਲ ਬਿਲਕੁਲ ਜੀ। ਭਾਜੀ ਇਹਦੇ 'ਚ ਇੱਕ ਵੱਡੀ ਗੱਲ ਕੀ ਆ ਕਿ ਜਿਹੜਾ ਇਹਨਾਂ ਦਾ ਸਟਾਫ ਹੁੰਦਾ ਉਹ ਵੀ ਹਾਇਰਡ ਹੁੰਦਾ, ਪਰਮਾਨੈਂਟ ਨੌਕਰੀਆਂ ਨੇ ਇਹ, ਜਿਹੜਾ ਇੱਥੇ ਸਾਂਭ ਸੰਭਾਲ ਕਰਦਾ।
ਹੂੰ ਹੂੰ
ਜੇ ਤੁਸੀਂ ਉੱਧਰ ਘਾਹ ਦੇਖੋਗੇ ਨਾ, ਦੇਖੋ ਤੁਸੀਂ ਐਨ ਜਿਵੇਂ ਫੂਟੇ ਨਾਲ ਮਿਣ ਕੇ ਕੱਟਿਆ ਹੁੰਦਾ, ਦਿਖ ਰਿਹਾ ਉਹ ਲਾਈਨਾਂ ਨੇ।
ਹੂੰ ਹਾਂ ਅੰਦਰ ਦਰਖਤ ਦੇਖਿਆ ਹਜਾਮਤ ਕਰੀ ਜਾਂਦਾ ਸੀ ਉਹਨਾਂ ਦੀ।
ਹਾਂਜੀ ਹਾਂਜੀ, ਇਹ ਕੀ ਆ, ਇਹ ਪ੍ਰੋਪਰ ਜਿਹੜੇ ਇਹਨਾਂ ਨੇ ਹਾਰਟੀਕਲਚਰ ਦੇ ਵਿੱਚ, ਬਾਗਬਾਨੀ ਦੇ ਵਿੱਚ ਜਿਨ੍ਹਾਂ ਨੇ ਪੜ੍ਹਾਈ ਕੀਤੀ ਹੋਈ ਆ, ਇਹ ਉਹ ਲੋਕ ਨੇ।
ਹੂੰ ਹੂੰ
ਇਹ ਕੋਈ ਮੇਰੇ ਤੇਰੇ ਵਰਗੇ ਆਮ ਨਹੀਂ ਵੀ ਜਿਹਨੂੰ ਦੇਤੀ ਮਸ਼ੀਨ ਵੀ ਤੂੰ ਚਲਾ ਦੇ, ਕੋਈ ਚੱਕਰ ਨਹੀਂ ਹੈਗਾ।
ਹੂੰ
ਇਹ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਪਤਾ ਵੀ ਕਿਹੜੀ ਮੌਸਮ 'ਚ ਅਸੀਂ ਕਿੰਨਾ ਕੱਟਣਾ, ਇਹ ਉਹਨਾਂ ਉਹਨਾਂ ਲੈਂਥ ਦੇ ਨਾਲ ਉਵੇਂ ਕੱਟਦੇ ਆ।
ਹੂੰ
ਪ੍ਰੋਪਰ ਮਸ਼ੀਨਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਜਿਹੜਾ ਕੀਤਾ ਜਾਂਦਾ।
ਹੂੰ
ਇੱਕ ਵੱਡੀ ਗੱਲ ਕੀ ਹੈ, ਚਾਹੇ ਉਹ ਸਾਡੇ ਖੇਡ ਮੈਦਾਨ ਹੋਣ, ਅਸੀਂ ਹਾਇਰ ਕਰਦੇ ਹਾਂ ਕਿਸੇ ਵੀ ਇਵੈਂਟ ਵਾਸਤੇ, ਜੇ ਉੱਥੇ ਅਸੀਂ ਉੱਥੇ ਮੈਦਾਨਾਂ 'ਚ ਵੀ ਘਾਹ ਨੂੰ ਨੁਕਸਾਨ ਪਹੁੰਚਾਉਂਦੇ ਆ, ਉਹਦਾ ਵੀ ਜੁਰਮਾਨਾ ਜਿਹੜਾ ਉਹ ਜਿਹੜੀ ਵੀ ਕਰਵਾਉਣ ਵਾਲੀ ਜਿਹੜੇ ਐਸੋਸੀਏਸ਼ਨ ਹੈ, ਆਰਗੇਨਾਈਜੇਸ਼ਨ ਹੈ, ਕੁਛ ਵੀ ਆ, ਉਹਨੂੰ ਪੇ ਕਰਨਾ ਪੈਂਦਾ, ਤਾਂ ਕਿ ਅਗਲੀ ਵਾਰ ਜੇ ਤੁਸੀਂ ਇਵੈਂਟ ਕਰਾਉਣਾ ਤਾਂ ਘਾਹ ਜਿਹੜਾ ਅਗਲਾ ਫਿਰ ਉਹ ਸੋਚ ਸਮਝ ਕੇ ਕਰਦਾ ਜੀ।
ਹੂੰ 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 ਉਹ ਮਾੜਾ ਜਿਹਾ ਦਿਖਾਇਓ ਇੱਕ ਵਾਰੀ ਨਾ, ਉਹ ਜਿਹੜਾ ਪਰਲਾ ਪਾਰ ਜਿਹੜੀ ਉਹ ਟੀਸੀ ਹੈ ਨਾ, ਮੇਰੇ ਮਨ 'ਚ ਇਹੀ ਆਈ ਜਾਂਦਾ ਵੀ ਜੇ ਕਿਤੇ ਇਹ ਆਪਣੇ ਵਾਲੇ ਪਾਸੇ ਹੋਵੇ ਨਾ ਇੱਥੇ ਕੋਈ ਨਾ ਕੋਈ ਧਾਰਮਿਕ ਥਾਂ ਬਣਾ ਲੈਣੀ ਸੀ ਵੀ ਇੱਥੇ ਹੀ ਭਗਵਾਨ ਆਏ ਸੀਗੇ।
ਜੀ ਟਿੱਲੇ ਵਾਲੇ ਬਾਬੇ ਦੀ।
ਇੱਥੇ ਕੋਈ ਆਪੇ ਹੀ ਬਾਬਾ ਬਣ ਜਾਣਾ ਸੀ ਕੋਈ ਇੱਥੇ।
ਜੀ।
ਇੱਥੇ ਕੋਈ ਐਸੀ ਕੋਈ ਟਿੱਲੇ ਵਾਲੀ ਗੱਲ ਬਣਨੀ ਸੀਗੀ ਤੇ ਵਿੱਚੇ ਸੰਗਤ ਆਉਣ ਲੱਗ ਜਾਣੀ ਸੀ ਤੇ ਇੱਥੇ ਹੀ ਬਾਹਰ ਪਹਿਰੇਦਾਰੀ ਹੋਣ ਲੱਗ ਜਾਣੀ ਸੀ। ਫਿਰ ਉਹਦਾ ਸੌਦਾ ਵਿਕਣ ਲੱਗ ਜਾਣਾ ਸੀ ਵੀ ਭਾਈ ਮੇਰੀਆਂ ਤੁਸੀਂ ਆਹ ਚੀਜ਼ਾਂ ਖਾਇਆ ਕਰੋ। ਮੈਂ ਮਤਲਬ ਸੱਭਿਅਕ ਲੋਕਾਂ ਦੀ ਗੱਲ ਕਰ ਰਹੇ, ਜਦੋਂ ਤੁਲਨਾ ਕਰਦੇ ਆ, ਪੰਜਾਬ ਬਹੁਤ ਕਮਾਲ ਆ।
ਹਾਂਜੀ।
ਪੰਜਾਬ ਵਰਗੀ ਰੀਸ ਕਿਤੇ ਨਹੀਂ, ਪਰ ਅਸੀਂ ਸੱਭਿਅਕ ਨਹੀਂ ਹੈਗੇ, ਅਸੀਂ ਰਾਏ ਹੀ ਦੇਈ ਜਾਂਦੇ ਆ ਆਪ। ਹੁਣ ਮੈਨੂੰ ਬਹੁਤ ਸਾਰੇ ਭੈਣਾਂ ਵੀਰ ਕਹਿਣਗੇ ਵੀ ਅਸੀਂ ਪਿੰਡ 'ਚ ਲਾਇਬ੍ਰੇਰੀ ਬਣਾਈ ਬਈ, ਅਸੀਂ 10 ਲੱਖ ਲਾਇਆ ਬਾਹਰੋਂ ਆ ਕੇ।
ਜੀ। ਹਾਂਜੀ।
ਹੁਣ ਜੇ ਪਿੰਡ ਦੇ ਵਿੱਚ ਲਾਇਬ੍ਰੇਰੀ ਬਣੀ ਆ, ਪਿੰਡ 'ਚ ਧਰਮਸ਼ਾਲਾ ਬਣੀ ਆ, ਪਿੰਡ ਦੇ ਵਿੱਚ ਕੋਈ ਤੁਹਾਡੇ ਵਰਗੇ ਵੀਰ ਨੇ ਕੋਈ ਹੋਰ ਕੰਮ ਕਰਤਾ, ਉਸ ਤੋਂ ਬਾਅਦ ਉਹ ਤਾਂ ਚਲਾ ਗਿਆ, ਸੰਭਾਲਣਾ ਤਾਂ ਅਸੀਂ ਆ ਨਾ।
ਹਾਂਜੀ।
ਹੁਣ ਇਹ ਉਹਦਾ ਕੰਮ ਥੋੜੀ ਵੀ ਭਾਈ ਲੱਦਾ ਕੇ ਚੱਕਣੀ ਉਹਨੇ। ਸੋ ਮਤਲਬ ਇਹ ਹੈ ਜੀ ਕਿ ਇਹਨਾਂ ਲੋਕਾਂ ਨੇ ਸਾਰਾ ਕੁਝ ਸਾਂਭਿਆ ਤੇ ਇੱਥੇ ਸੱਚੀ ਮੁੱਚੀ ਜੇ ਹੁਣ ਆਪਣੇ ਹੋਵੇ ਤਾਂ ਇੱਥੇ ਪੈਗ ਲਾਉਣ ਵਾਲੇ ਕਹਿਣਾ ਉਹ 5 ਵਜੇ ਉੱਥੇ ਹੀ ਮਿਲਿਆ ਕਰਾਂਗੇ ਆਪਾਂ, ਇੱਥੇ ਹੱਡ ਤੁਰੇ ਫਿਰਦੇ ਹੋਣ।
ਨਹੀਂ, ਐਦਾਂ ਨਹੀਂ ਜੀ, ਇੱਥੇ ਬਕਾਇਦਾ ਜਿਹੜੀਆਂ ਚੀਜ਼ਾਂ ਨੇ ਬਹੁਤ ਤਰੀਕੇ ਨਾਲ ਚੱਲਦੀਆਂ ਨੇ। ਜਦੋਂ ਆਪਾਂ ਐਂਟਰ ਹੋਏ ਆ, ਉਹ ਸਾਹਮਣੇ ਜਿਹੜਾ ਐਂਟਰੀ ਗੇਟ ਆ, ਉਹਦੇ ਤੇ ਟਾਈਮ ਲਿਖਿਆ ਹੁੰਦਾ।
ਹਾਂਜੀ,
ਜ਼ਿਆਦਾਤਰ ਜਿਹੜੀਆਂ ਐਦਾਂ ਦੀਆਂ ਖਾਸ ਜਿਹੜੀਆਂ ਬਿਲਡਿੰਗਸ ਜਾਂ ਖਾਸ ਏਰੀਏ ਨੇ, ਉੱਥੇ ਲਿਖਿਆ ਹੁੰਦਾ ਵੀ ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜਾ ਇਹ ਗੇਟ ਖੁੱਲੇ ਨੇ, ਕਿੰਨੇ ਵਜੇ ਇਹਨਾਂ ਨੇ ਗੇਟਸ ਨੇ ਬੰਦ ਹੋ ਜਾਣਾ।
ਹੂੰ ਹੂੰ ਹੂੰ
ਇਹਨਾਂ ਨੇ ਆਪਣੀ ਇੱਕ ਪ੍ਰੋਪਰ ਸਿਕਿਉਰਿਟੀ ਹਾਇਰ ਕੀਤੀ ਹੋਈ ਆ।
ਹਾਂ
ਜੇ ਕੋਈ ਇਹੋ ਜਿਹਾ ਅਨਸਰ ਆਉਂਦਾ ਵੀ ਆ, ਵੈਸੇ ਤਾਂ ਬਹੁਤ ਘੱਟ ਚਾਂਸਸ ਨੇ, ਪਰ ਜੇ ਆਉਂਦਾ ਵੀ ਆ, ਸਿਕਿਉਰਿਟੀ ਦੀ ਪੈਟਰੋਲਿੰਗ ਜਿਹੜੀ ਆ ਉਹ ਹੁੰਦੀ ਆ। ਤੇ ਜ਼ਿਆਦਾਤਰ ਜਿੰਨੇ ਇੱਥੇ ਵਲੰਟੀਅਰ ਵੀ ਨੇ ਲੋਕ, ਉਹ ਇਸ ਚੀਜ਼ ਦਾ ਖਾਸ ਖਿਆਲ ਰੱਖਦੇ ਨੇ।
ਹੂੰ
ਤੁਸੀਂ ਦੇਖਿਆ ਜੀ, ਅਸੀਂ ਜਦੋਂ ਅੰਦਰ ਗਏ ਆ, ਉਹਨਾਂ ਨੇ ਬਹੁਤ ਤਰੀਕੇ ਨਾਲ ਸਾਨੂੰ ਦੱਸਿਆ ਕਿ ਅੱਜ ਸਾਡਾ ਜਿਹੜਾ ਹੈੱਡ ਹੈ ਉਹ ਇੱਥੇ ਨਹੀਂ ਹੈਗਾ, ਸੋ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਤੁਹਾਡੇ ਨਾਲ ਉਹ ਸਿੱਧੀ ਇੰਟਰੈਕਸ਼ਨ ਕਰਨ, ਤੇ ਉਹ ਜ਼ਿਆਦਾ ਸਾਡੇ ਨਾਲੋਂ ਵਧੀਆ ਜਾਣਦੇ ਵੀ ਆ ਤੇ ਬਹੁਤ ਸਲੀਕੇ ਨਾਲ ਗੱਲਬਾਤ ਜਿਹੜੀ ਉਹ ਸਾਰੀ ਕਰਦੇ ਆ।
ਹੂੰ ਹਾਂ ਹੂੰ ਤੇ ਉਹ ਕੀ ਆ ਬਾਈ ਜੀ ਉਹ ਚੁੰਝ ਜੀ?
ਇਹ ਹੈਗਾ ਜੀ ਟੈਲਸਟਰਾ ਟਾਵਰ।
ਕਿਹੜਾ?
Telstra tower, ਹਾਂਜੀ।
Telstra tower. ਅੱਛਾ, ਇਹ ਨਿਊਜ਼ੀਲੈਂਡ ਦੇ ਵਿੱਚ ਵੀ ਆ ਇਹੋ ਜਿਹਾ ਸਕਾਈ ਟਾਵਰ, ਉਹਦੇ ਤੇ ਤਾਂ ਅਸੀਂ ਗਏ ਆ।
ਤੇ ਨਿਊਜ਼ੀਲੈਂਡ ਦੇ ਵਿੱਚ ਹੈਗਾ ਸਕਾਈ ਟਾਵਰ ਜੀ। ਹਾਂਜੀ ਹਾਂਜੀ, ਇਹ ਅਟਰੈਕਸ਼ਨ ਦਾ, ਹਾਂਜੀ, ਇਹਦੇ 'ਚ ਵੀ ਹੁਣ ਇਹਨਾਂ ਨੇ ਕੀਤਾ, ਇਹਦੀ ਰੈਨੋਵੇਸ਼ਨ ਫਿਲਹਾਲ ਚੱਲ ਰਹੀ ਆ।
ਉਹ ਤੇ ਘੁੰਮਦਾ, ਉਹਦੇ ਚ ਰੋਟੀ ਪਾਣੀ ਵਾਲਾ ਕੇਂਦਰ ਵੀ ਆ। ਅੱਛਾ।
ਤੇ ਇੱਥੋਂ ਵੀ ਤੁਸੀਂ ਚੜ੍ਹ ਕੇ ਸਾਰਾ ਜਿਹੜਾ ਕੈਨਬਰਾ ਦੇ ਚਾਰੇ ਕਹਿ ਲਈਏ ਪੂਰਬ, ਪੱਛਮ, ਉੱਤਰ, ਦੱਖਣ ਦੇ ਸਬਰਬ ਜਾਂ ਕਸਬੇ ਜਿਹੜੇ ਆ, ਉਹ ਸ਼ਹਿਰ ਦੇ ਦਿਖਦੇ ਆ।
ਹੂੰ ਹੂੰ
ਇਹਦੀ ਆਪਣੀ ਇੱਕ ਹਿਸਟਰੀ ਆ ਜੀ।
ਹੂੰ
ਇਹ ਲੈਂਡਮਾਰਕ ਜਿਵੇਂ ਓਪਰਾ ਹਾਊਸ ਆ ਜਾਂ ਸਿਡਨੀ ਦਾ ਜਿਹੜਾ ਟਾਵਰ ਆ, ਇੱਥੇ ਵੀ ਕਹਿ ਲਓ ਕਿ ਇਹ ਪੁਰਾਣੀ ਐਸਟੈਬਲਿਸ਼ਮੈਂਟ ਆ। ਟੈਲਸਟਰਾ ਕੀ ਹੈ ਜੀ? ਟੈਲਸਟਰਾ ਇੱਕ ਫੋਨ ਕੰਪਨੀ ਆ ਵੈਸੇ।
ਹੂੰ
ਉਹ ਨੈਟਵਰਕ ਜਿਹੜਾ ਅਸੀਂ ਆਸਟ੍ਰੇਲੀਆ 'ਚ ਯੂਜ਼ ਕਰਦੇ ਆ, ਤਿੰਨ ਮੇਨ ਕੰਪਨੀਆਂ ਨੇ, ਵੋਡਾਫੋਨ, ਟੈਲਸਟਰਾ ਤੇ ਆਪਟਸ।
ਹੂੰ
ਟੈਲਸਟਰਾ ਦਾ ਜਿਹੜਾ ਨੈਟਵਰਕ ਆ ਉਹ ਸਭ ਤੋਂ ਜ਼ਿਆਦਾ ਕਵਰੇਜ ਕਰਦਾ ਪੂਰੇ ਆਸਟ੍ਰੇਲੀਆ ਦੇ ਵਿੱਚ।
ਹੂੰ
ਉਸ ਤੋਂ ਬਾਅਦ ਆ ਜਾਂਦਾ ਜੀ ਆਪਟਸ ਤੇ ਵੋਡਾਫੋਨ।
ਹੂੰ
ਤੇ ਇਹਨਾਂ ਦਾ ਕੀ ਆ ਕਿ ਇੱਥੇ ਵੀ ਈਵਨ ਕਿ ਟੈਲਸਟਰਾ ਦਾ ਟਾਵਰ ਆ, ਇੱਕ ਇੱਥੇ ਸਪੌਟ ਹੈਗਾ ਜਿਹਨੂੰ ਅਸੀਂ ਕਹਿ ਦਿੰਦੇ ਆ ਬਲੈਕ ਸਪੌਟ, ਉੱਥੇ ਨੈਟਵਰਕ ਘੱਟ ਆਉਂਦਾ।
ਹੂੰ
ਕਿਉਂ ਆਉਂਦਾ? ਕਿਉਂਕਿ ਇਹਨਾਂ ਨੇ ਖੰਭੇ ਨਹੀਂ ਲਾਉਣ ਦਿੱਤੇ ਕਿ ਤੁਸੀਂ ਇੱਥੇ ਪੋਲ ਨਹੀਂ ਲਾ ਸਕਦੇ, ਤਾਰ ਜਾਊਗੀ।
ਅੱਛਾ। ਹੂੰ ਅੱਛਾ।
ਇੰਨਾ ਜ਼ਿਆਦਾ ਜਿਹੜਾ ਕੁਦਰਤ ਨੂੰ ਲੋਕ ਪਿਆਰ ਕਰਦੇ ਆ ਸਾਰਾ।
ਤੇ ਕੁਦਰਤ ਕੀ ਆ, ਮੈਂ ਤੁਹਾਨੂੰ ਫਰੇਮ 'ਚ ਦਿਖਾ ਦਿੰਨਾ। ਅਸੀਂ ਤਾਂ ਪੰਜਾਬੀ ਉੱਥੇ ਬੈਠੇ ਨੀਲੀ ਛੱਤ ਵਾਲੇ ਦੀ ਸਹੁੰ ਐਂ ਖਾਈ ਜਾਂਦੇ ਆ, ਪਰ ਉਹ ਨੀਲੀ ਹੈ ਨਹੀਂ, ਨੀਲੀ ਤਾਂ ਇੱਥੇ ਗੋਰੇ ਖਾਇਆ ਕਰਨ। ਆਹ ਦੇਖੋ ਜੀ ਥੱਲੇ ਆ ਬਿਲਕੁਲ ਕਹਿ ਦਈਏ ਵੀ ਪੀਲੇ ਰੰਗ ਦੇ ਐ ਮੂੰਗੀ ਮਸਰੀ ਵਰਗੇ ਦਰਖਤ ਆ ਨਾਲ ਉਹਦੇ ਪਾਣੀ ਨਿਰਮਲ, ਉਹ ਗੂੜੇ ਹਰੇ ਰੰਗ ਦੇ ਮਗਰ, ਉਸ ਤੋਂ ਮੂਹਰੇ ਥੋੜ੍ਹੇ ਜਿਹੇ ਫਿੱਕੇ, ਮਗਰਲੇ ਪਾਸੇ ਘਰ, ਤੇ ਉਹ ਪਹਾੜੀ ਆ ਜਿਹੜੀ, ਇਉਂ ਲੱਗਦਾ ਵੀ ਪਹਾੜੀ ਦੇ ਐ ਸਿਰ ਦੇ ਵਿੱਚ ਤਾਲੂਏ ਦੇ ਵਿੱਚ ਫਸਿਆ ਬੱਦਲ।
ਜੀ,
ਬਹੁਤ ਸੋਹਣਾ।
ਉਹ ਸਾਹਮਣੇ ਪਾਰਲੀਮੈਂਟ ਹੈ।
ਹਾਂ, ਉਹ ਪਾਰਲੀਮੈਂਟ ਜੀ, ਉਹ ਪਾਰਲੀਮੈਂਟ ਆ ਇੱਥੋਂ ਦੀ, ਇਹ ਆਹ ਪਾਰਲੀਮੈਂਟ ਆ, ਇਹ ਆਹ ਜਿਹੜੀ, ਠੀਕ ਆ ਜੀ, ਇਹ ਇਹਨਾਂ ਦੀ ਸੰਸਦ ਆ। ਇਹ ਅਸੀਂ ਜਾ ਕੇ ਆਏ ਹਾਂ ਇੱਥੇ। ਇਹਦੇ ਵਿੱਚ ਅੱਜ ਸੰਸਦ ਮੈਂਬਰ ਨਹੀਂ ਸੀ ਕਿਉਂਕਿ ਇੱਥੇ ਵੋਟਾਂ ਪੈਣੀਆਂ ਹੁਣ, ਮੇਰਾ ਖਿਆਲ ਉਹ ਉਧਰ ਆਪਦਾ ਰੁਝੇਵੇਂ ਦੇ ਵਿੱਚ ਹੋਣਗੇ ਜੀ।
3 ਮਈ ਨੂੰ, ਹਾਂਜੀ, ਸਾਡੇ ਵੋਟਾਂ ਨੇ।
3 ਮਈ ਨੂੰ। ਇਹ ਬਾਈ ਜੀ ਦਰਖਤ ਇਹ ਕਿਹੜੇ ਹੋਏ ਆ? ਮੈਪਲ ਟਰੀ ਇਹਨੂੰ ਕਹਿੰਦੇ ਆ?
ਇਹ ਮੈਪਲ ਵੀ ਆ ਜੀ, ਸਾਰੇ ਮਿਕਸ ਆ।
ਅੱਛਾ, ਲਾਲ ਰੰਗ ਦੇ
ਹਰ ਤਰ੍ਹਾਂ ਦੇ, ਹਾਂਜੀ, ਕੈਨੇਡਾ ਦੇ ਵੀ ਜਿਹੜੇ ਮਸ਼ਹੂਰ ਹੈ ਆਪਣੇ ਦਰਖਤ।
ਆ। ਇੱਥੇ ਆਪਣੇ ਹੋਏ ਤਾਂ ਪ੍ਰੀ ਵੈਡਿੰਗ ਬੜੇ ਹੋਇਆ ਕਰਨ ਇੱਥੇ, ਲਾੜਾ ਲਾੜੀ ਜਿਹੜੇ ਹੋਣ ਵਾਲੇ ਨਾ, ਬਾਹਾਂ 'ਚ ਬਾਹਾਂ ਹੋਰ ਖਿਲਾਰੇ ਪਾ ਪਾ ਕੇ।
ਹਾਂਜੀ ਹਾਂਜੀ, ਹੁੰਦੇ, ਹਾਂਜੀ ਹਾਂਜੀ ਹਾਂਜੀ। ਇੱਥੇ ਵੈਡਿੰਗ ਸੈਰੇਮਨੀਜ਼ ਵੀ ਹੁੰਦੀਆਂ ਨੇ, ਅੰਦਰ ਵੀ ਜਿਹੜੀ ਆ ਇੱਥੇ ਸਿਟੀਜ਼ਨਸ਼ਿਪ ਸੈਰੇਮਨੀ, ਜਿੱਥੇ ਨਾਗਰਿਕਤਾ ਮਿਲਦੀ ਆ, ਉਹਦੇ ਲਈ ਵੀ ਆ।
ਅੱਛਾ, ਹੂੰ
ਜੇ ਤੁਸੀਂ ਹਾਇਰ ਕਰਨਾ ਇਹਨੂੰ ਬਿਲਡਿੰਗ ਨੂੰ, ਅੰਦਰੋਂ ਕੈਫੇ ਬਣਿਆ ਹੋਇਆ ਬਕਾਇਦਾ ਖਾਣ ਪੀਣ ਦਾ, ਜਿਹੜਾ ਕੇਟਰਿੰਗ ਵਗੈਰਾ ਤੁਸੀਂ ਹਾਇਰ ਕਰ ਸਕਦੇ ਆ।
ਹੂੰ
ਉਹਦਾ ਚਲੋ ਆਪਣਾ ਆਪਣਾ ਖਰਚਾ ਜਿਹੜਾ ਉਹ ਹੁੰਦਾ।
ਹੂੰ ਹੂੰ
ਇਹਨਾਂ ਦੇ ਸਿਸਟਮ ਥੋੜ੍ਹੇ ਜਿਹੇ ਹੋਰ ਨੇ ਜੀ, ਹੋਰ ਤਰੀਕੇ ਦੇ ਆ
ਹੂੰ ਇਹ ਇੱਕ ਨੂੰ ਰਗੜਦੇ ਨਹੀਂਗੇ।
ਇਹ। ਹਾਂਜੀ, ਇਹ ਵੀ ਖਾਸ ਚੀਜ਼ ਆ ਇੱਥੇ ਜਿਹੜਾ ਕਹਿ ਲਓ ਕਿ ਸੈਲੀਬ੍ਰੇਸ਼ਨਸ ਹੁੰਦੀਆਂ ਨੇ, ਇਹ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ।
ਹਾਂ, ਸਾਂਝੀਆਂ ਨਹੀਂ।
ਸਾਡੇ ਕੀ ਹੁੰਦਾ ਜੀ, ਅਸੀਂ ਇੱਕ ਬੰਦਾ ਖਰਚਾ ਕਰਦਾ, ਮੇਰਾ ਕਹਿੰਦਾ ਵੀ ਮੇਰਾ ਜਨਮ ਦਿਨ ਆ, ਮੈਂ ਹੀ ਸਾਰਿਆਂ ਨੂੰ ਦਾਰੂ ਪਿਲਾਉਣੀ ਆ, ਮੈਂ ਹੀ ਮੁਰਗਾ ਖਿਲਾਉਣਾ, ਮੈਂ ਹੀ ਸਾਰਾ ਕੁਝ ਕਰਨਾ।
ਹਾਂ, ਹੂੰ ਤੇ ਤੁਹਾਡਾ ਇੰਨਾ ਖਰਚ ਕਰਾਉਣਾ ਵੀ ਅਗਲੇ ਜਨਮ ਦਿਨ ਤੱਕ ਚੇਤੇ ਰਵੇ।
ਇੱਥੇ ਲੋਕ ਤੁਹਾਨੂੰ ਸਪੈਸ਼ਲ, ਬਿਲਕੁਲ ਜੀ, ਇੱਥੇ ਤੁਹਾਡੇ ਜਨਮ ਦਿਨ ਨੂੰ ਸਪੈਸ਼ਲ ਕਿਵੇਂ ਫੀਲ ਕਰਾਇਆ ਜਾਂਦਾ? ਫਰਜ਼ ਕਰੋ ਅਸੀਂ ਚਾਰ ਜਣੇ ਆ, ਇੱਕ ਬੰਦਾ ਘਰੋਂ ਕੋਈ ਚੀਜ਼ ਬਣਾ ਕੇ ਲਿਆਊਗਾ, ਇੱਕ ਦੂਜਾ ਕੋਈ ਚੀਜ਼ ਬਣਾ ਕੇ ਲਿਆਊਗਾ, ਤੀਜਾ ਕੋਈ ਚੀਜ਼ ਬਣਾ ਕੇ ਲਿਆਊਗਾ, ਇਕੱਠੀ ਕਰਕੇ ਸਾਰੇ ਸਾਂਝੇ ਤੌਰ ਤੇ ਖਾਣਗੇ ਜੀ।
ਹਾਂ, ਅੱਛਾ, ਹੂੰ ਹੂੰ ਹੂੰ
ਉਹ ਜਿਹੜੀ ਚੀਜ਼ ਦਾ ਸਵਾਦ ਆ ਉਹ ਵੀ ਵੱਖਰਾ ਸੀ। ਕਹਿ ਤਾਂ ਦਿੰਦੇ ਆ ਵੀ ਇਹਨਾਂ ਦੇ ਕੋਲ ਕੋਈ ਕਲਚਰ ਨਹੀਂ, ਕਲਚਰ ਇਹਨਾਂ ਕੋਲ ਵੀ ਹੈਗਾ। ਉਹ ਚੀਜ਼ਾਂ ਸਾਡੇ ਨਾਲੋਂ ਕੁਛ ਕੁ ਵੱਖ ਨੇ।
ਹੂੰ
ਹਾਂ, ਹੋ ਸਕਦਾ ਅਸੀਂ ਉਹਨਾਂ ਨਾਲ ਇਤਫਾਕ ਰੱਖਦੇ ਹੋਈਏ ਜਾਂ ਨਾ ਰੱਖਦੇ ਹੋਈਏ, ਪਰ ਮੈਨੂੰ ਨਿੱਜੀ ਤੌਰ ਤੇ ਐਂ ਲੱਗਦਾ ਵੀ ਜਿਹੜੇ ਆਹ ਚੀਜ਼ਾਂ ਨੇ, ਜਦੋਂ ਤੁਹਾਡੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਕੋਈ ਕੁਕਿੰਗ ਕਰਕੇ ਬਣਾ ਕੇ ਲੈ ਕੇ ਆਉਂਦਾ, ਉਹ ਜਿਵੇਂ ਕਹਿੰਦੇ ਆ ਵੀ ਟਾਈਮ is money.
ਹੂੰ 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 ਤੁਹਾਨੂੰ ਸਮਾਂ ਦਿੱਤਾ ਬਸ।
ਹਾਂਜੀ, ਇੱਥੇ ਕਹਿੰਦੇ ਨੇ ਟਾਈਮ is money.
ਹਾਂ,
ਉਹ ਕਹਿੰਦੇ ਆ ਵੀ ਜਿੰਨਾ ਤੁਸੀਂ ਸਮਾਂ ਦੇਤਾ ਨਾ, ਇਹ ਸਾਡੇ ਲਈ ਬਹੁਤ ਵੱਡੀ ਗੱਲ ਆ।
ਬਹੁਤ ਹੋ, ਬਹੁਤ ਹੋ
ਮੁੱਲ ਖਰੀਦ ਕੇ ਤੁਸੀਂ ਕੇਕ ਕਿਸੇ ਨੂੰ ਵੀ ਖਵਾ ਦੋਗੇ, ਕੋਈ ਮੈਂ ਨਹੀਂ ਕਹਿੰਦਾ, ਚਲੋ ਕਿਸੇ ਦੀ ਆਪਣੀ ਉਹ ਹੁੰਦੀ ਆ, ਪਰ ਜਦੋਂ ਤੁਸੀਂ ਆਪ ਹੱਥਾਂ ਨਾਲ ਕੇਕ ਬਣਾ ਕੇ ਕਿਸੇ ਨੂੰ ਖਵਾਉਣਾ ਹਨਾ, ਤੇ ਉਹ ਚੀਜ਼ ਦਾ ਸਵਾਦ ਹੀ ਵੱਖਰਾ ਜੀ।
ਬਣਾ ਕੇ ਲਿਆਓ। ਬਹੁਤ ਮਿਹਰਬਾਨੀ ਬਾਈ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ।
ਇਹ ਬੜੇ ਸੂਝਵਾਨ ਨੇ, ਇਹਨਾਂ ਨੇ ਸਾਡਾ ਰੂਬਰੂ ਸਮਾਗਮ ਰੱਖਿਆ ਸੀਗਾ ਰਾਤ ਇੱਥੇ ਕੈਨਬਰਾ ਦੇ ਵਿੱਚ, ਬੜਾ ਚੰਗਾ ਲੱਗਾ। ਤੇ ਆਹ ਜਿਹੜੀਆਂ ਥਾਵਾਂ ਪ੍ਰਭਜੋਤ ਸਿੰਘ ਸੰਧੂ ਭਾਜੀ ਤੇ ਇਹ ਬਾਈ ਜੀ ਸਾਨੂੰ ਇਹਨਾਂ ਨੇ ਦਿਖਾਈਆਂ ਥਾਵਾਂ, ਤੇ ਇੱਕ ਵਾਰੀ ਫਿਰ ਇੱਕ ਵਾਰੀ ਨਿਗਾਹ ਮਰਾ ਦਿਓ ਵੀ ਬਾਬੇ ਨਾਨਕ ਦੀ ਨਗਰੀ ਵਰਗੀ ਇਹ ਨਗਰੀ ਆ, ਉਹਨਾਂ ਦੀ ਸੋਚ ਵਰਗੀ ਨਗਰੀ ਆ। ਠੀਕ ਹੈ ਜੀ, ਜਿੱਥੇ ਵੀ ਜਿੱਥੇ ਸਫਾਈ ਆ, ਜਿੱਥੇ ਦਰਖਤ ਆ, ਜਿੱਥੇ ਕੁਦਰਤ ਆ, ਉੱਥੇ ਬਾਬੇ ਨਾਨਕ ਦੀ ਨਗਰੀ ਆ। ਬਸ ਗੱਲ ਇੰਨੀ ਆ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਵੀ ਭਾਈ ਇੱਥੇ ਐ ਨਹੀਂ ਐਂ ਕਰ ਲਿਆ, ਫਲਾਣ ਧਰਮ ਦਾ ਰੌਲਾ, ਇਹ ਤਾਂ ਕੋਈ ਅਬ ਜੇ ਮੁੱਕਣੀ ਨਹੀਂ ਗੇ, ਕੋਈ ਨਾ ਕੋਈ ਭਸੂੜੀ ਪਈ ਰਹਿਣੀ ਹੈ।
ਜਹਾਂ ਸਫਾਈ ਤਹਾਂ ਖੁਦਾਈ। ਹਾਂਜੀ ਹਾਂ, ਜਹਾਂ ਸਫਾਈ ਤਹਾਂ ਖੁਦਾਈ।
ਪਰ ਹਾਂ, ਬਸ ਜਿੱਥੇ ਸਫਾਈ, ਵਾਹ ਵਾਹ, ਬਹੁਤ ਖੂਬ।
ਹਾਂਜੀ।
ਚਲੋ ਜੀ।